ਥਾਣੇ ਵਿੱਚ ਲਗਾਇਆ ਗਿਆ ਹੈ। ਜਿਵੇਂ ਟ੍ਰੈਫਿਕ ਦੀ ਸਮੱਸਿਆ ਤੇ ਅਵਾਰਾਗਰਦੀ ਬੁਢਲਾਡਾ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ, ਜਿਵੇਂ ਬੱਸ ਸਟੈਂਡ, ITI ਚੌਂਕ। ਸਰ, ਅਸੀਂ ਆਸ ਕਰਦੇ ਹਾਂ ਤੁਸੀਂ ਇਸ ਵਿੱਚ ਸੁਧਾਰ ਲਾਓਗੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਮੈਨੂੰ ਮਾਨਯੋਗ SSP ਸਾਹਿਬ ਭਾਗੀਰਥ ਮੀਨਾ ਜੀ ਨੇ ਇੱਥੇ ਨਿਯੁਕਤ ਕੀਤਾ SHO city Budhlada ਦੇ ਤੌਰ ਤੇ। ਮੈਂ ਇੱਥੇ ਆ ਕੇ ਮਤਲਬ ਕਿ ਇਸ ਸਿਸਟਮ ਨੂੰ, ਜਿਵੇਂ ਕਿ ਇੱਥੇ ਟ੍ਰੈਫਿਕ ਦੀ ਸਮੱਸਿਆ ਤੇ ਜੋ ਵੀ ਅਵਾਰਾਗਰਦੀ ਚੱਲਦਾ ਜਾਂ ਜੋ ਵੀ ਇਹ ਨਸ਼ਿਆਂ ਦੇ ਵਿਰੁੱਧ ਅਸੀਂ ਪੂਰੀ ਸਖਤੀ ਨਾਲ ਇੱਥੇ ਕਾਰਵਾਈ ਕਰਾਂਗੇ। ਜੇ ਕੋਈ ਉੱਚੀ ਸਪੀਕਰ ਜਾਂ ਆਵਾਜ਼ਾਂ ਚਲਾਉਂਦਾ, ਉਹਨਾਂ ਤੇ ਵੀ ਉਹਨਾਂ ਨੂੰ ਵੀ ਹਦਾਇਤ ਕਰਦਾ ਵੀ ਆਪਦੇ ਸਿਸਟਮ ਸੈੱਟ ਕਰ ਲੈਣ, ਨਹੀਂ ਕਿਉਂਕਿ ਅਸੀਂ ਨਹੀਂ ਬਣਦੀ ਕਾਰਵਾਈ ਕਰਾਂਗੇ ਇਸ ਤੇ। ਤੇ ਨਸ਼ੇ ਵਾਲਿਆਂ ਨੂੰ ਹਦਾਇਤ ਹੈ ਕਿ ਆਪਦਾ ਇਲਾਕਾ ਛੱਡ ਜਾਣ। ਅਸੀਂ ਉਹਨਾਂ ਤੇ ਸਖਤੀ ਨਾਲ, ਜਿੰਨੀ ਵੀ ਸਖਤੀ ਨਾਲ ਕਾਰਵਾਈ ਕਰ ਸਕਦੇ ਹਾਂ, ਉਹ ਕਰਾਂਗੇ। ਪੂਰੀ ਸਾਡਾ ਅਸੀਂ ਸਾਰੇ ਥਾਣੇ ਦੀ ਜਿਹੜੀ ਫੋਰਸ ਹੈ ਸਮਰਪਿਤ ਹੈ ਵੀ ਨਸ਼ਿਆਂ ਤੇ ਪੂਰੀ ਠੱਲ ਪਾਈ ਜਾਵੇ ਤੇ ਕੋਈ ਵੀ ਇਹੋ ਜਿਹਾ ਵਾਰਦਾਤ ਨਾ ਹੋਵੇ ਇਹ ਜਿਹੜੀ ਕਿ ਸਮਾਜ ਵਿਰੋਧੀ ਤੇ ਆਪਣੇ ਨੁਕਸਾਨ ਕਰੇ ਆਮ ਪਬਲਿਕ ਨੂੰ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।